ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ? ਉਮੀਦ ਆ ਸਾਰੇ ਚੜ੍ਹਦੀ ਕਲਾ ਚ ਹੋਵੋਗੇ। ਤੇ ਜਿਵੇਂ ਆਪਣਾ ਟੌਪਿਕ ਚੱਲ ਰਿਹਾ Trading, ਵੀ Trading ਕੀ ਹੁੰਦੀ ਹੈ ਤੇ ਕਿੰਨੇ ਤਰ੍ਹਾਂ ਦੀ ਹੁੰਦੀ ਹੈ, ਠੀਕ ਹੈ ਜੀ। ਆਪਾਂ ਤੁਹਾਨੂੰ ਦੱਸਿਆ ਸੀਗਾ Trading ਹੈ ਨਾ ਵੀ ਇਹ ਚਾਰ ਤਰ੍ਹਾਂ ਦੀ ਹੁੰਦੀ ਆ, ਠੀਕ ਹੈ ਜੀ। Trading ਪਹਿਲੀ ਹੁੰਦੀ ਆ ਇੰਟਰਾਡੇ, ਠੀਕ ਆ। ਦੂਜੀ ਆਪਣੀ ਹੈਗੀ ਸੀ ਸਵਿੰਗ, ਠੀਕ ਹੈ ਜੀ। ਆਪਣੀ ਤੀਜੀ ਹੈਗੀ ਸੀ ਪੋਜੀਸ਼ਨਲ, ਠੀਕ ਹੈ ਜੀ, ਪੋਜੀਸ਼ਨਲ, ਠੀਕ ਹੈ ਜੀ। ਅਤੇ ਚੌਥੀ ਆਪਣੀ ਹੈਗੀ ਸੀਗੀ Scalping, ਠੀਕ ਹੈ ਜੀ, Scalping, ਠੀਕ ਹੈ ਜੀ। ਇਹਨਾਂ ਵਿੱਚੋਂ ਆਪਾਂ ਦੋ ਕਵਰ ਕਰ ਲਈਆਂ ਸੀ, ਆਪਣੀਆਂ ਦੋ ਰਹਿ ਗਈਆਂ ਸੀਗੀਆਂ, ਠੀਕ ਹੈ ਜੀ। ਅਤੇ ਅੱਜ ਆਪਾਂ ਹੁਣ ਗੱਲ ਕਰਾਂਗੇ ਪੋਜੀਸ਼ਨਲ ਅਤੇ Scalping ਦੀ, ਠੀਕ ਹੈ ਜੀ। ਜੇ ਵੀਡੀਓ ਲੱਗੀ ਵਧੀਆ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਤੁਹਾਨੂੰ ਅੱਗੇ ਹੋਰ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ, ਅਤੇ ਦੋਸਤਾਂ ਮਿੱਤਰਾਂ ਨਾਲ ਆਪਣਿਆਂ ਨਾਲ ਕਰ ਲਿਓ ਸ਼ੇਅਰ, ਠੀਕ ਹੈ ਜੀ। ਅਤੇ ਆਓ ਅੱਜ ਆਪਾਂ ਗੱਲ ਕਰਦੇ ਹਾਂ ਪੋਜੀਸ਼ਨਲ, ਠੀਕ ਹੈ ਜੀ, ਪੋਜੀਸ਼ਨਲ Trading ਦੀ, Positional Trading ਦੀ, ਠੀਕ ਹੈ ਜੀ। Trading, ਠੀਕ ਹੈ ਜੀ। ਅਤੇ Positional Trading ਕੀ ਹੁੰਦੀ ਆ ਇਹ ਜੀ? ਲਾ ਲਓ ਤੁਸੀਂ ਮਤਲਬ ਮੰਥ 1 ਮੰਥ 1 ਮੰਥ ਤੋਂ ਲੈ ਕੇ ਈਅਰ ਯਾਨੀ ਚ ਇੱਕ ਮਹੀਨੇ ਤੋਂ ਲੈ ਕੇ, ਇੱਕ ਮਹੀਨੇ ਤੋਂ ਲੈ ਕੇ ਸਾਲਾਂ ਸਾਲਾਂ ਤੱਕ ਰੱਖੀ ਜਾਵੇ, ਉਹ Positional Trading ਹੁੰਦੀ ਹੈ, ਠੀਕ ਹੈ ਜੀ। ਕੋਈ ਵੀ ਆਪਾਂ ਟਰੇਡ ਲੈਂਦੇ ਹਾਂ, ਜਿਵੇਂ ਆਪਾਂ ਅੱਜ ਟਰੇਡ ਕੋਈ ਪਲਾਨ ਕਰਿਆ ਅਤੇ ਉਹ ਆਪਾਂ ਮਤਲਬ ਇੱਕ ਮਹੀਨੇ ਤੋਂ ਲੈ ਕੇ ਸਾਲਾਂ ਤੱਕ ਰੱਖੀ ਜਾਵੇ, ਕੋਈ ਵੀ ਟਰੇਡ ਰੱਖਿਆ ਜਾਵੇ ਹੋਲਡਿੰਗ 'ਤੇ, ਉਹਨੂੰ ਆਪਾਂ ਕਹਿੰਦੇ ਹਾਂ Positional Trading, ਠੀਕ ਹੈ ਜੀ। ਪੋਜੀਸ਼ਨ ਵੀ ਆਪਣੀ ਪੋਜੀਸ਼ਨ ਬਣਾ ਕੇ ਚੱਲਣਾ ਪਹਿਲਾਂ। ਇਹਦੇ ਵਿੱਚ ਕਰਨ ਤੋਂ ਪਹਿਲਾਂ ਆਪਾਂ ਨੂੰ ਜਿਹੜਾ ਚਾਰਟ ਆ ਉਹ ਪਿੱਛੋਂ ਸਾਰਾ ਦੇਖਣਾ ਪੈਂਦਾ ਮਾਰਕੀਟ ਦਾ। ਪੋਜੀਸ਼ਨ ਲੈਣ ਤੋਂ ਪਹਿਲਾਂ, ਟਰੇਡ ਲੈਣ ਤੋਂ ਪਹਿਲਾਂ ਆਪਾਂ ਨੂੰ ਉਹ ਦੇਖਣਾ ਪੈਂਦਾ ਵੀ ਇਹ ਕਿੱਦਾਂ ਮੂਵਮੈਂਟ ਕਰ ਰਹੀ ਆ, ਠੀਕ ਹੈ ਜੀ। ਅਤੇ ਇਹਦੇ ਵਿੱਚ ਇਹਦਾ ਫਾਇਦਾ ਇਹ ਆ ਵੀ ਇਹਦੇ ਵਿੱਚ ਆਪਾਂ ਨੂੰ ਸਾਰਾ ਦਿਨ ਚਾਰਟ ਦੇਖਣ ਦੀ ਕੋਈ ਲੋੜ ਨਹੀਂ, ਮਾਰਕੀਟ ਦੇਖਣ ਦੀ ਵੀ ਅੱਜ ਅਪ ਆ ਜਾਂ ਡਾਊਨ ਆ, ਠੀਕ ਆ। ਉਹ ਹੈਗੀ ਆ ਇੰਟਰਾਡੇ ਦੇ ਵਿੱਚ। ਇਹਦੇ ਵਿੱਚ ਆਪਾਂ ਨੂੰ ਬਿਲਕੁਲ ਸਾਰਾ ਦਿਨ ਚਾਰਟ 'ਤੇ ਜਾਂ PC 'ਤੇ ਬੈਠਣ ਦੀ ਲੋੜ ਨਹੀਂ। ਇਹਦੇ ਵਿੱਚ ਆਪਾਂ ਅੱਜ ਟਰੇਡ ਲਿਆ, ਤੁਸੀਂ ਅੱਜ ਟਰੇਡ ਲਿਆ, ਮੰਨੋ ਤੁਸੀਂ 1 ਤਰੀਕ ਨੂੰ ਟਰੇਡ, ਠੀਕ ਆ, ਟਰੇਡ ਪਲਾਨ ਕਰਿਆ, ਠੀਕ ਆ ਜੀ, ਐਂਟਰੀ ਕਰੀ ਇਹਦੇ ਵਿੱਚ, ਠੀਕ ਆ ਜੀ। ਤੁਸੀਂ ਉਹਨੂੰ ਵੀਕ, ਮੰਥ ਤੱਕ ਦੇਖ ਸਕਦੇ ਹੋ, ਵੀਕਲੀ ਵੀ, ਵੀਕ ਬਾਅਦ ਦੇਖ ਸਕਦੇ ਹੋ, ਮੰਥ ਬਾਅਦ ਦੇਖ ਸਕਦੇ ਹੋ ਵੀ ਇਹਦੇ ਵਿੱਚ ਆਪਣਾ ਕਿੰਨਾ ਪ੍ਰੋਫਿਟ ਹੁੰਦਾ ਅਤੇ ਕਿੰਨਾ ਲੋਸ ਹੁੰਦਾ, ਠੀਕ ਆ ਜੀ। ਉਹ ਚੀਜ਼ ਨੂੰ ਦੇਖ ਕੇ ਤੁਸੀਂ ਇਹ ਟਰੇਡ ਨੂੰ ਐਗਜ਼ਿਟ ਜਾਂ ਅੱਗੇ ਕੰਟੀਨਿਊ ਰੱਖ ਸਕਦੇ ਹੋ। ਇਹਦੇ ਵਿੱਚ ਇਨਵੈਸਟਮੈਂਟ ਘੱਟ ਹੁੰਦੀ ਆ ਜੀ ਅਤੇ ਪ੍ਰੋਫਿਟ ਜ਼ਿਆਦਾ ਹੁੰਦਾ, ਠੀਕ ਆ ਜੀ। ਅਤੇ ਇਹਦੇ 'ਚ ਰਿਸਕ ਘੱਟ ਆ ਅਤੇ ਪ੍ਰੋਫਿਟ ਜ਼ਿਆਦਾ ਵਾ। ਇਹਦੇ ਵਿੱਚ ਆਪਣਾ ਲੋਸ ਹੋਣ ਦੇ ਕਾਰਨ ਬਹੁਤ ਘੱਟ ਨੇ, ਰੀਅਲ ਹੀ ਨੇ। ਹਾਂ, ਹੋ ਸਕਦਾ ਵੀ ਮਾਰਕੀਟ ਕੁਛ ਟਾਈਮ ਲਈ, ਮੰਥ ਲਈ, ਕੁਛ ਮੰਥ ਲਈ ਮਾਰਕੀਟ ਸਟੱਕ ਰਹੇ, ਕੋਈ ਜ਼ਿਆਦਾ ਮੂਵਮੈਂਟ ਨਾ ਕਰੇ, ਪਰ ਜੋ ਆਪਣੇ ਇਨਵੈਸਟਮੈਂਟ ਲਾਈ ਹੋਈ ਆ ਉਹ ਆਪਣੀ ਉਵੇਂ ਹੀ ਰਹੂ। ਜਿਵੇਂ ਇੰਟਰਾਡੇ ਦੇ ਵਿੱਚ ਆਪਣਾ ਪ੍ਰੀਮੀਅਮ ਘਟਣ ਨਾਲ ਆਪਣੀ ਜੋ ਵੀ ਕੈਪੀਟਲ ਸੀ ਉਹ ਘਟਦੀ ਸੀ, ਇਹਦੇ ਵਿੱਚ ਇੱਦਾਂ ਨਹੀਂ ਹੋਣਾ, ਜਿੰਨੀ ਆਪਣੀ ਲਾਈ ਹੋਈ ਆ ਸੇਮ ਉੱਦਾਂ ਹੀ ਹੋਣੀ ਆ। ਅਤੇ ਇਹ ਪੋਜੀਸ਼ਨਲ Trading ਆ, ਠੀਕ ਆ ਜੀ। ਇਹਨੂੰ ਆਪਾਂ ਪੋਜੀਸ਼ਨਲ Trading ਕਹਿੰਦੇ ਆ। ਇਹਦੇ ਆਪਾਂ ਨੂੰ ਫਾਇਦੇ ਨੇ, ਇਹਦੇ ਵਿੱਚ ਆਪਣੀ ਇਨਵੈਸਟਮੈਂਟ ਘੱਟ ਆ ਅਤੇ ਪ੍ਰੋਫਿਟ ਜ਼ਿਆਦਾ ਹੁੰਦਾ ਅਤੇ ਰਿਸਕ ਘੱਟ ਆ, ਇਹਦੇ ਵਿੱਚ ਲੋਸ ਹੋਣ ਦੇ ਚਾਂਸ ਬੜੇ ਘੱਟ ਨੇ, ਠੀਕ ਆ ਜੀ। ਅਤੇ ਨੰਬਰ 2 'ਤੇ ਹੈਗੀ ਆਪਣੀ Scalping, ਠੀਕ ਆ ਜੀ। ਇਹ ਪੋਜੀਸ਼ਨਲ ਸੀ। ਨੰਬਰ 2 'ਤੇ ਆਪਣੀ ਹੈਗੀ ਆ Scalping, ਠੀਕ ਆ ਜੀ। Scalping Trading, ਠੀਕ ਹੈ ਜੀ। ਨੰਬਰ 2 'ਤੇ ਆਪਣੀ Scalping, ਠੀਕ ਹੈ ਜੀ, Scalping Trading, ਠੀਕ ਆ ਜੀ। ਇਹ ਕੀ ਹੁੰਦੀ ਆ, ਆਪਾਂ ਇਹਦੇ ਬਾਰੇ ਕਰਦੇ ਹਾਂ। Scalping Trading ਹੁੰਦੀ ਆ ਕੁਛ ਮਿੰਟਾਂ ਲਈ, ਪੋਜੀਸ਼ਨਲ Trading ਦੇ ਬਿਲਕੁਲ ਉਲਟ, ਮਿੰਟਾਂ ਦੀ, 1 ਮਿੰਟ ਦੀ, 1 ਮਿੰਟ ਵਿੱਚ, ਠੀਕ ਆ ਜੀ। ਇਹਦੇ ਵਿੱਚ ਜਿਹੜਾ ਚਾਰਟ ਆ ਉਹ ਆਪਾਂ ਨੂੰ 5 ਮਿੰਟ, 5 ਮਿੰਟ, 5 ਮਿੰਟ ਦਾ ਦੇਖਣਾ ਪੈਂਦਾ, ਠੀਕ ਆ ਜੀ। ਇਹਦੇ ਵਿੱਚ Scalping Trading ਦੇ ਵਿੱਚ ਥੋੜ੍ਹੇ ਟਾਈਮ ਲਈ ਮਿੰਟਾਂ 'ਚ ਹੀ ਟਰੇਡ ਲੈਣਾ ਪੈਂਦਾ, ਐਂਟਰੀ। ਜਿਵੇਂ ਹੁਣ ਆਪਾਂ ਨੂੰ ਪਤਾ ਅਪ ਟਰੈਂਡ ਆ, ਆਪਾਂ ਉਰੇ 9:20 ਤੇ ਐਂਟਰੀ ਲਈ, 20 ਮਿੰਟ 'ਤੇ ਐਂਟਰੀ ਲਈ ਅਤੇ 9 25 ਤੱਕ ਆਪਣੀ ਐਂਟਰੀ ਕਲੋਜ਼, ਐਗਜ਼ਿਟ। ਇੱਥੇ ਐਂਟਰੀ ਲਈ, ਇੱਥੇ ਬਾਹਰ ਮਾਰੀ। 2-3 ਮਿੰਟਾਂ ਦੀ ਗੇਮ ਆ, ਠੀਕ ਆ ਜੀ। ਜਿਵੇਂ ਇਹਦੇ ਵਿੱਚ ਆਪਾਂ ਨੂੰ ਕੈਪੀਟਲ ਜ਼ਿਆਦਾ ਚਾਹੀਦਾ, ਅਮਾਊਂਟ ਤੁਸੀਂ ਲਾ ਲਓ, ਕੋਈ ਵੀ ਸ਼ੇਅਰ ਆ, ਤੁਸੀਂ ਮੰਨੋ ਕੋਈ ਵੀ ਸ਼ੇਅਰ ਆ, 100 ਰੁਪਏ ਦਾ ਲਿਆ, ਠੀਕ ਆ, 100 ਰੁਪਏ ਦਾ ਬਾਏ ਕੀਤਾ, ਵੀ ਉਹਦੇ ਵਿੱਚ ਜੇ ਵੀ 100, 105 ਹੋ ਗਿਆ ਤਾਂ ਆਪਾਂ ਸੈੱਲ ਕਰ ਦੇਣਾ, ਠੀਕ ਆ ਜੀ। ਇਹਦੇ ਵਿੱਚ ਆਪਾਂ ਨੂੰ ਓਬਵੀਅਸ ਜਿਹੀ ਗੱਲ ਆ, ਇਹਦੇ ਵਿੱਚ ਆਪਾਂ ਨੂੰ ਆਪਣੇ ਕੈਪੀਟਲ ਜ਼ਿਆਦਾ ਚਾਹੀਦਾ ਅਤੇ ਇਹ 'ਚ ਰਿਸਕ ਬਹੁਤ ਆ, ਕਿਉਂਕਿ ਇਹਦੇ ਵਿੱਚ ਆਪਣੇ ਕੁਛ ਮਿੰਟਾਂ ਦੀ ਹੋਈ ਆ। ਇਹ ਜ਼ਿਆਦਾਤਰ ਜ਼ਿਆਦਾ ਵੱਡੇ ਟਰੇਡਰ ਜਿਹੜੇ ਮਾਰਕੀਟ ਦੇ ਕਹਿ ਸਕਦੇ ਨੇ ਵੱਡੇ ਨੇ, ਉਹ ਟਰੇਡਰ ਕਰਦੇ ਨੇ ਇਹਨੂੰ, ਵੀ ਜਿਨ੍ਹਾਂ ਨੇ ਕਰੋੜਾਂ ਰੁਪਈਆ ਲਾ ਕੇ ਇਨਵੈਸਟ ਕਰਕੇ ਕੁਛ ਟਾਈਮ ਲਈ ਸ਼ੇਅਰ ਖਰੀਦਿਆ ਅਤੇ 50,000 ਰੁਪਈਆ ਲਾਇਆ, ਮਤਲਬ 60,000 ਰੁਪਈਆ ਲਾਇਆ, ਵੀ ਸਾਡਾ 52,000 ਬਣ ਗਿਆ, 53,000 ਬਣ ਗਿਆ, ਤਾਂ ਬਾਹਰ ਆ ਗਏ, ਬਸ ਕੁਛ ਕੁਛ ਮਿੰਟਾਂ ਲਈ। ਇਹ ਟਰੇਡਿੰਗ Scalping ਆ, ਠੀਕ ਆ ਜੀ। ਅਤੇ ਇਹਨਾਂ ਵਿੱਚ ਕੋਈ ਜ਼ਿਆਦਾ ਫਰਕ ਨਹੀਂ। Positional Trading ਹੈਗੀ ਆ ਲੌਂਗ ਟਰਮ ਲਈ, ਘੱਟੋ ਘੱਟ ਲਾ ਲਓ ਤੁਸੀਂ 3 ਮਹੀਨੇ ਤੋਂ ਜ਼ਿਆਦਾ, ਠੀਕ ਆ ਜੀ। ਪੋਜੀਸ਼ਨਲ, ਠੀਕ ਆ ਜੀ, ਇਹ Positional Trading ਆ, ਠੀਕ ਆ ਜੀ। ਅਤੇ Scalping ਹੈਗੀ ਆਪਣੀ ਮਿੰਟਾਂ ਵਿੱਚ, 1 ਤੋਂ 5 ਮਿੰਟ ਤੱਕ, ਠੀਕ ਆ ਜੀ। ਇਹਦੇ ਵਿੱਚ ਲੋਸ ਬਹੁਤ ਘੱਟ ਹੁੰਦਾ ਅਤੇ ਪ੍ਰੋਫਿਟ ਜ਼ਿਆਦਾ, ਠੀਕ ਆ ਜੀ। ਇਹਦੇ ਵਿੱਚ ਬਸ ਮਿੰਟਾਂ ਦੀ ਗੇਮ ਆ, ਇਹਦੇ ਵਿੱਚ ਲੋਸ ਹੋਣ ਦੇ ਵੀ ਡਰ ਨੇ ਅਤੇ ਪ੍ਰੋਫਿਟ ਹੋਣ ਦਾ ਵੀ, ਠੀਕ ਆ ਜੀ। ਇਹ ਹੈਗੀ ਆ ਜ਼ਿਆਦਾ ਜ਼ਿਆਦਾ ਆਪਣੇ ਕੋਲ ਕੈਪੀਟਲ ਜ਼ਿਆਦਾ, ਮਤਲਬ ਇਹ ਹੈਗੀ ਆ ਲੱਖਾਂ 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 ਵਿੱਚ। ਜੇ ਆਪਾਂ ਲੱਖ ਤੋਂ ਸ਼ੁਰੂ ਕਰਨਾ ਕੋਈ ਵੀ ਚੀਜ਼ ਹੈ ਇਨਵੈਸਟਮੈਂਟ, ਲੱਖ, 2 ਲੱਖ, 4 ਲੱਖ, 5 ਲੱਖ ਤੋਂ, ਇਹ ਹੈਗੀ ਆ 1 ਲੱਖ ਤੋਂ ਉੱਤੇ ਉੱਤੇ, ਠੀਕ ਆ ਜੀ, ਜੇ ਇਨਵੈਸਟ ਕਰਨਾ। ਅਤੇ ਇਹ ਹੈਗੀ ਆਪਣੀ, ਇਹ ਆਪਾਂ ਘੱਟ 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 ਵਿੱਚ ਵੀ ਸਟਾਰਟ ਕਰ ਸਕਦੇ ਹਾਂ, ਠੀਕ ਹੈ ਜੀ। ਲਾ ਲਓ ਤੁਸੀਂ 10,000 ਤੋਂ, 5,000 ਤੋਂ 10,000 ਦੇ ਵਿੱਚ ਵਿੱਚ ਇਹਨੂੰ ਆਪਾਂ ਸਟਾਰਟ ਕਰ ਸਕਦੇ ਹਾਂ, ਠੀਕ ਆ ਜੀ। ਅਤੇ ਇੱਦਾਂ ਦੀਆਂ ਹੋਰ ਵੀਡੀਓ ਜਾਣਨ ਲਈ ਚੈਨਲ ਨਾਲ ਜੁੜੇ ਰਹੋ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਕਰ ਦਿਓ ਲਾਈਕ ਅਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਚੈਨਲ ਨਹੀਂ ਸਬਸਕ੍ਰਾਈਬ ਕਰਦੇ, ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਅੱਗੇ ਹੋਰ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। Thank you ਜੀ, ਮਿਲਦੇ ਹਾਂ ਅਗਲੀ ਵੀਡੀਓ ਨਾਲ।